ਰਾਤ ਨਾ ਬਿੱਲੀ ਨੇ ਅਟੈਕ ਕਰਤਾ ਇੱਥੇ ਆਪਣੇ ਕਬੂਤਰ ਜਿਹੜਾ ਕਰੇਟ ਥੱਲੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਮੈਂ ਵੀ ਫੁੱਲ ਵਧੀਆ। ਤੇ ਆਜੋ ਫਿਰ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ। ਤੇ ਫਿਲਹਾਲ ਧੁੰਦ, ਠੰਡ ਬਹੁਤ ਆ, ਧੁੰਦ ਹੈ ਨਹੀਂ, ਬੱਦਲਵਾਈ ਜੀ ਆ। ਤੇ ਕਬੂਤਰਾਂ ਨੂੰ ਅੱਜ ਅੰਦਰ ਹੀ ਦਾਣੇ ਪਾ ਦਿੰਨੇ ਆਪਾਂ, ਬਾਹਰ ਨਹੀਂ ਕੱਢਦੇ, ਠੀਕ ਹੈ ਗਾਇਸ। ਤੇ ਆਪਣੇ ਕਬੂਤਰ ਯਾਰ ਆਂਡਾ ਅੱਜ ਫਿਰ ਨਹੀਂ ਲਾਇਆ, ਮੈਂ ਤਾਂ ਵੇਟ 'ਚ ਫਿਰਦਾ, ਆਂਡਾ ਕਦੋਂ ਲਾਉਣਗੇ, ਆਂਡਾ ਕਦੋਂ ਲਾਉਣਗੇ। ਤੇ ਤੂੜੀ ਇੱਥੋਂ ਇਕੱਠੀ ਕਰਤੀ ਮਾਂ ਦੇ ਸ਼ੇਰਾਂ ਨੇ। ਤੇ ਬਾਕੀ ਥੱਲੋਂ ਲਿਆ ਕੇ ਹੁਣ ਦਾਣੇ ਦੂਣੇ ਪਾਉਣੇ ਆ ਇਹਨਾਂ ਨੂੰ, ਠੀਕ ਹੈ, ਕਰੇਟ ਜੀ 'ਚ। ਯਾਰ ਅੱਜ ਕੱਲ੍ਹ ਦਾਣੇ ਪਾ ਦਿੰਨੇ ਆ, ਥੋੜ੍ਹਾ ਬਾਜਰਾ ਪਿਆ ਆਪਣੇ ਕੋਲੇ, ਇਹਦੇ ਥੱਲੋਂ ਹੀ ਭਰ ਲਿਆਉਣੇ ਆ ਆਹ। ਤੇ ਦੂਜੇ ਕਬੂਤਰ ਨੂੰ ਵੀ ਆ ਨਾ ਰਾਤ ਬਿੱਲੀ ਨੇ ਅਟੈਕ ਕਰਤਾ ਸੀ ਉਹਦੇ ਤੇ, ਫੰਗ ਫੁੰਗ ਖਿਲਰੇ ਪਏ ਆ, ਠੀਕ ਆ। ਆਪਣਾ ਜਿਹੜਾ ਇੱਥੇ ਕਰੇਟ ਥੱਲੇ ਕਬੂਤਰ ਹੁੰਦਾ, ਇੱਕ ਮਿੰਟ ਮੈਂ ਟਾਰਚ ਜਗਾ ਲਾਂ ਵੀਡੀਓ ਕੱਟ ਕੇ, ਹੁਣ ਟਾਰਚ ਜਗਾ ਲਈ ਫੋਨ ਦੀ ਵੀਡੀਓ ਦੀ। ਤੇ ਆਹ ਦੇਖੋ ਯਾਰ, ਰਾਤ ਨਾ ਬਿੱਲੀ ਨੇ ਅਟੈਕ ਕਰਤਾ ਇੱਥੇ ਆਪਣੇ ਕਬੂਤਰ ਜਿਹੜਾ ਕਰੇਟ ਥੱਲੇ ਆ, ਆ ਰਿਹਾ ਇਹਦੇ ਵਿੱਚ ਆ, ਮੈਂ ਬਾਹਰ ਕੱਢੂੰਗਾ। ਤੇ ਅੱਜ ਉਹਨੂੰ ਖੁੱਡੇ 'ਚ ਤਾੜਾਂਗੇ, ਕਿਉਂਕਿ ਯਾਰ ਇੱਥੇ ਕਿਤੇ ਬਿੱਲੀ ਬੁੱਲੀ ਨਾ ਲੈ ਜੇ। ਰਾਤ ਫਿਰ ਮੈਨੂੰ ਠੰਡ ਵਾਹਵਾ ਸੀ ਤੇ ਮੈਂ ਸੋਚਿਆ ਵੀ ਤੜਕੇ ਰਾਤ ਇਹਦੇ ਉੱਤੇ ਆ ਕਲੀ ਪਈ ਸੀ, ਕਲੀ ਕੁਲੀ ਰੱਖਤੀ। ਤੇ ਅੱਜ ਤਾੜਾਂਗੇ ਇਹਨੂੰ ਖੁੱਡੇ 'ਚ ਉੱਥੇ। ਤੇ ਫਿਲਹਾਲ ਮੈਂ ਜਾ ਕੇ ਉਹ ਕਣਕ ਲੈ ਆਵਾਂ ਥੱਲੋਂ, ਕਣਕ ਤੇ ਬਾਜਰਾ ਪਾ ਦਈਏ ਯਾਰ, ਬਾਅਦ 'ਚੋਂ ਡੱਬਾ ਭਰ ਕੇ ਰੱਖ ਲਾਂਗੇ। ਇੱਥੇ ਗੱਟੇ 'ਚ ਕਣਕ ਪਈ ਹੈ ਤੇ ਬਾਜਰਾ ਆ ਪਿਆ, ਥੋੜ੍ਹਾ ਜਿਹਾ ਬਾਜਰਾ ਇੱਥੋਂ ਚੱਕ ਲਈਏ। ਇੱਕ ਮਿੰਟ ਗਾਇਸ, ਆ ਖੋਲ੍ਹ ਲਾਂ ਪਹਿਲਾਂ ਮੈਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਗੰਢ ਖੋਲ੍ਹ ਲਾਂ ਯਾਰ, ਇੱਕ ਮਿੰਟ। ਇੱਥੋਂ ਇੱਕ ਮੁੱਠ ਬਾਜਰਾ ਲੈ ਲੈਂਦੇ ਆ, ਆ ਰਿਹਾ ਬਾਜਰਾ, ਇੱਕ ਮੁੱਠ ਹੋਰ ਪਾ ਦਈਏ ਤੇ ਬਾਕੀ ਕਣਕ ਪਾ ਦਿੰਦੇ ਆ ਗੱਟੇ 'ਚੋਂ, ਠੀਕ ਹੈ। ਗੱਟਾ ਭਰਿਆ ਪਿਆ ਕਣਕ ਦਾ, ਅੱਧਾ ਗੱਟਾ ਸੀਗਾ। ਤੇ ਆਹ ਦੋ ਤਿੰਨ ਮੁੱਠਾਂ ਵਾਹਵਾ ਪਾ ਦਈਏ ਕਣਕ, ਤੇ ਬਾਕੀ ਤੜਕੇ ਪਾਵਾਂਗੇ, ਤੜਕੇ ਘਰੇ ਆ ਆਪਾਂ, ਤੜਕੇ ਸਕੂਲੇ ਤਾਂ ਜਾਣਾ ਨਹੀਂ, ਠੀਕ ਹੈ। ਸਵੇਰੇ ਅਬੋਹਰ ਜਾਣਾ ਯਾਰ, ਥੋੜ੍ਹਾ ਜਿਹਾ ਕੰਮ, ਤਾਂ ਕਰਕੇ। ਚੱਲ ਇੰਨੇ ਕਣਕ ਪਾਤੀ ਬਥੇਰੀ ਹੈ, ਬਾਕੀ ਤੜਕੇ ਕਣਕ ਤਾਂ ਪਾ ਹੀ ਦੇਣੀ ਆਪਾਂ। ਤੇ ਉਸ ਕਬੂਤਰ ਨੂੰ ਵੀ ਯਾਰ ਖੁੱਡੇ 'ਚ ਤਾੜ ਦਿੰਨੇ ਆ, ਐਵੇਂ ਲਕਵੇ ਤਾਂ ਚੱਲ ਕੋਈ ਨਹੀਂ, ਮਾੜਾ ਮੋਟਾ ਹੈਗਾ ਇਹਨੂੰ। ਤੇ ਇੱਥੇ ਖੋਲੀਏ ਗੇਟ ਇਹਦਾ, ਦਾਣੇ ਰੱਖ ਦਈਏ, ਪਾਣੀ ਤੜਕੇ ਪਿਆ ਦਾਂਗੇ ਆਪਾਂ, ਇੰਨੀ ਤਰੇਹ ਨਹੀਂ ਲੱਗੀ। ਤੇ ਜਿਹੜਾ ਯਾਰ ਪੌੜੀਆਂ ਥੱਲੇ ਕਬੂਤਰ ਪਿਆ, ਪੌੜੀਆਂ ਤੇ ਪਿਆ ਕਬੂਤਰ ਇਹਨਾਂ ਕਰੇਟ 'ਚ, ਰਾਤ ਬਿੱਲੀ ਨੇ ਅਟੈਕ ਕਰਤਾ ਸੀ ਉਹਦੇ ਤੇ ਅਟੈਕ। ਤੇ ਯਾਰ ਕਿਤੇ ਲਕਵੇ ਵਾਲੇ ਨੂੰ ਮਤਲਬ ਬਿੱਲੀ ਨਾ ਲੈ ਜੇ ਚੱਕ ਕੇ, ਮਾੜਾ ਮਾੜਾ ਲਕਵਾ ਆਉਣ ਲੱਗਿਆ। ਕੋਈ ਨਹੀਂ, ਦੂਜੇ ਖੁੱਡੇ 'ਚ ਹੀ ਛੱਡ ਦਿੰਦੇ ਯਾਰ, ਕਿਤੇ ਬਿੱਲੀ ਲੈ ਜੇ, ਐਵੇਂ ਜਾਨਵਰ ਦੀ ਜਾਨ ਜਾਊਗੀ। ਤੇ ਤਾਂ ਕਰਕੇ ਕਹਿੰਦਾ ਵੀ ਅੱਜ ਖੁੱਡੇ 'ਚ ਹੀ ਛੱਡ ਦਿੰਦੇ ਕਬੂਤਰ ਨੂੰ, ਤੇ ਸਵੇਰੇ ਕੋਈ ਇੰਤਜ਼ਾਮ ਕਰਾਂਗੇ, ਫਿਰ ਉਹਨੂੰ ਅੱਡ ਰੱਖਾਂਗੇ। ਫਿਲਹਾਲ ਆਹ ਤੜਿਆ ਹੋਇਆ, ਇਹਨੂੰ ਚੱਕ ਕੇ ਇੱਥੋਂ ਖੁੱਡੇ 'ਚ ਹੀ ਛੱਡ ਦਈਏ ਯਾਰ, ਫਿਰ ਕੀ ਹੋ ਜੂਗਾ, ਨਹੀਂ ਹੁੰਦਾ ਕੁਛ ਦੂਜੇ ਕਬੂਤਰਾਂ ਨੂੰ। ਬਾਕੀ ਇਹਦੀ ਦਵਾਈ ਤਾਂ ਦਈ ਜਾਂਦੇ ਆ, ਲਕਵਾ ਤਾਂ ਨਹੀਂ ਆਉਂਦਾ ਇਹਨੂੰ, ਮਾੜਾ ਮੋਟਾ ਆਉਂਦਾ ਸੀ। ਰਾਤ ਭੈਣ ਚੋ ਲੈ ਜਾਣਾ ਸੀ ਬਿੱਲੀ ਨੇ ਚੱਕ ਕੇ। ਜੇ ਰਾਤ 2 ਮਿੰਟ ਨਾ ਹੋਰ ਲੇਟ ਉੱਠਦਾ, ਪੂੰਝੀ ਵਾਲੇ ਫੰਗ ਤਾਂ ਕੱਟ ਕੁੱਟ ਤੇ ਉਹਨੇ ਬਿੱਲੀ ਨੇ।
ਇਹਨੂੰ ਛੱਡੀਏ ਇਹਦੇ 'ਚ। ਕਬੂਤਰਾਂ ਨਾਲ ਚੱਲ ਵੀ ਯਾਰ, ਕਬੂਤਰਾਂ ਨਾਲ ਹੀ ਚੱਲ, ਵੇਖੀ ਜਾ ਸਹੀ। ਇੱਥੇ ਫਿਰ ਤੂੰ ਹੁਣ ਬਾਕੀ ਕਿਸੇ ਨੂੰ ਦੇ ਦੂ ਦਿੰਨੇ ਆ ਯਾਰ ਆਪਾਂ। ਬਾਕੀ ਦਾਣੇ ਪਾਤੇ, ਠੀਕ ਆ। ਹੁਣ ਲਾ ਦਈਏ ਇੱਥੇ ਕਿੱਲ, ਮੁੜ ਕੇ ਗੇਟ ਲਾ ਦਾਂਗੇ। ਹੁਣ ਚੱਲਦੇ ਆ ਅਮਨੀਤ ਕੋਲੇ ਆਪਾਂ, ਉੱਥੇ ਤਾਰਾਂ ਲਾਈ ਜਾਂਦਾ, ਉੱਥੇ ਕਰਦੇ ਆ ਵਲੌਗ ਕੰਟੀਨਿਊ।